ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਕਿਸ਼ਤ ਵਿੱਚ ਆਪ ਜੀ ਨਾਲ ਸਾਂਝ ਪਵਾਈ ਸੀ ਸ਼ਹੀਦ ਭਾਈ ਮਨੀ ਸਿੰਘ ਜੀ ਦੀ ਅਠਾਈ ਕੁੱਲਾਂ ਦੀ, ਤੇ ਜਿਨ੍ਹਾਂ ਕੁੱਲਾਂ ਨੇ ਗੁਰੂ ਸਾਹਿਬ ਜੀ ਦਾ ਸਾਥ ਦਿੰਦਿਆਂ ਜੰਗਾਂ ਜੁੱਧਾਂ 'ਚ ਸ਼ਹਾਦਤਾਂ ਪ੍ਰਾਪਤ ਕੀਤੀਆਂ, ਉਹਨਾਂ ਦੇ ਨਾਵਾਂ ਦੇ ਵੇਰਵਿਆਂ ਦੀ, ਉਹਨਾਂ ਦੇ ਪਰਿਵਾਰਾਂ ਦੇ ਵੇਰਵਿਆਂ ਦੀ। ਤੇ ਆਪ ਜੀ ਨਾਲ ਵਾਅਦਾ ਕੀਤਾ ਸੀ ਕਿ ਅਗਲੀ ਕਿਸ਼ਤ ਵਿੱਚ ਆਪ ਜੀ ਨਾਲ ਸਾਂਝ ਪਵਾਵਾਂਗੇ ਭਾਈ ਮਨੀ ਸਿੰਘ ਜੀ ਦੇ ਪਰਿਵਾਰ ਦੇ ਉਹਨਾਂ ਸ਼ਹੀਦਾਂ ਦੀ ਜਿਨ੍ਹਾਂ ਨੇ ਸ਼ਹਾਦਤਾਂ ਪਾਈਆਂ, ਉਹਨਾਂ ਦਾ ਨਾਮ ਕੀ ਸੀ, ਸ਼ਹਾਦਤ ਕਦੋਂ ਪਾਈ, ਕਿਹੜੀ ਜੰਗ ਯੁੱਧ 'ਚ ਜੂਝੇ, ਕਿਸ ਤਰ੍ਹਾਂ ਸ਼ਹਾਦਤ ਪਾਈ ਤੇ ਭਾਈ ਮਨੀ ਸਿੰਘ ਦੇ ਨਾਲ ਉਹਨਾਂ ਦਾ ਰਿਸ਼ਤਾ ਕੀ ਸੀ। ਤੇ ਆਓ ਸ਼ੁਰੂ ਕਰਦੇ ਹਾਂ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਪਰਿਵਾਰਕ ਸ਼ਹੀਦਾਂ ਦੀ ਤਫਸੀਲ। ਇਸ ਪਰਿਵਾਰ ਦੇ ਸਭ ਤੋਂ ਪਹਿਲੇ ਸ਼ਹੀਦ ਨੇ ਭਾਈ ਨਾਨੂ ਜੀ, ਜਿਹੜੇ ਭਾਈ ਮਨੀ ਸਿੰਘ ਜੀ ਦੇ ਦਾਦੇ ਦੇ ਭਰਾ ਲੱਗਦੇ ਸੀ। ਤਿੰਨ ਨਵੰਬਰ ਸੋਲਾਂ ਸੌ ਇੱਕੀ ਨੂੰ ਸ਼ਹਾਦਤ ਪਾਉਂਦੇ ਨੇ ਰੋਹਿਲੇ ਦੀ ਜੰਗ 'ਚ। ਦੂਸਰੇ ਸ਼ਹੀਦ ਨੇ ਭਾਈ ਬੱਲੂ ਜੀ, ਭਾਈ ਮਨੀ ਸਿੰਘ ਦੇ ਦਾਦਾ ਜੀ, ਪੰਦਰਾਂ ਅਪ੍ਰੈਲ ਸੋਲਾਂ ਸੌ ਚੌਂਤੀ ਨੂੰ ਸ਼ਹਾਦਤ ਪਾਉਂਦੇ ਨੇ ਗੁਰੂ ਕਾ ਚੱਕ ਅੰਮ੍ਰਿਤਸਰ ਦੀ ਲੜਾਈ 'ਚ। ਤੀਸਰੇ ਸ਼ਹੀਦ ਨੇ ਭਾਈ ਸੁਹੇਲਾ ਜੀ, ਜੋ ਭਾਈ ਮਨੀ ਸਿੰਘ ਦੇ ਚਾਚਾ ਜੀ ਲੱਗਦੇ ਨੇ, ਉਨੱਤੀ ਅਪ੍ਰੈਲ ਸੋਲਾਂ ਸੌ ਪੈਂਤੀ ਨੂੰ ਸ਼ਹਾਦਤ ਪਾਉਂਦੇ ਨੇ ਫਗਵਾੜੇ ਦੀ ਜੰਗ 'ਚ। ਤੇ ਚੌਥੇ ਸ਼ਹੀਦ ਨੇ ਭਾਈ ਮਾਧੋ ਦਾਸ, ਭਾਈ ਮਨੀ ਸਿੰਘ ਦੇ ਚਾਚਾ ਜੀ, ਜਿਹੜੇ ਉਨੱਤੀ ਅਪ੍ਰੈਲ ਸੋਲਾਂ ਸੌ ਪੈਂਤੀ ਨੂੰ ਫਗਵਾੜੇ ਦੀ ਜੰਗ 'ਚ ਸ਼ਹਾਦਤ ਪਾਉਂਦੇ ਨੇ। ਇਹ ਚਾਰੇ ਸ਼ਹੀਦ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਜੰਗਾਂ ਯੁੱਧਾਂ 'ਚ ਉਹਨਾਂ ਦੇ ਨਾਲ ਉਹਨਾਂ ਦੀ ਫੌਜ 'ਚ ਲੜਦੇ ਰਹੇ, ਜੌਹਰ ਵਿਖਾਉਂਦੇ ਰਹੇ ਤੇ ਸ਼ਹਾਦਤਾਂ ਦੇ ਜਾਮ ਪੀਤੇ। ਪੰਜਵੇਂ ਸ਼ਹੀਦ ਨੇ ਇਸ ਪਰਿਵਾਰ ਦੇ ਭਾਈ ਦਿਆਲ ਦਾਸ ਜੀ, ਜਿਨ੍ਹਾਂ ਨੂੰ ਇਤਿਹਾਸ 'ਚ ਭਾਈ ਦਿਆਲਾ ਜੀ ਕਿਹਾ ਜਾਂਦਾ ਹੈ। ਇਹ ਨੌਵੇਂ ਪਾਤਸ਼ਾਹ ਜੀ ਦੇ ਨਾਲ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਨੂੰ ਦਿੱਲੀ ਦੇ ਚਾਂਦਨੀ ਚੌਂਕ 'ਚ ਦੇਗ 'ਚ ਉਬਾਲ ਕੇ ਸ਼ਹੀਦ ਕੀਤੇ ਜਾਂਦੇ ਨੇ। ਇਸ ਤੋਂ ਅੱਗੇ ਭਾਈ ਹਠੀ ਚੰਦ ਜੀ, ਭਾਈ ਮਨੀ ਸਿੰਘ ਦੇ ਭਰਾ ਨੇ, ਅਠਾਰਾਂ ਸਤੰਬਰ ਸੋਲਾਂ ਸੌ ਅਠਾਸੀ ਨੂੰ ਭੰਗਾਣੀ ਦੇ ਯੁੱਧ 'ਚ ਸ਼ਹਾਦਤ ਪ੍ਰਾਪਤ ਕਰਦੇ ਨੇ। ਭਾਈ ਸੋਹਣ ਚੰਦ, ਭਾਈ ਮਨੀ ਸਿੰਘ ਦੇ ਭਰਾ ਨੇ, ਮਾਰਚ ਸੋਲਾਂ ਸੌ ਇਕਾਨਵੇਂ ਨੂੰ ਨਦੌਣ ਦੀ ਜੰਗ 'ਚ ਸ਼ਹੀਦ ਹੁੰਦੇ ਨੇ। ਭਾਈ ਲਹਿਣੂ ਜੀ, ਭਾਈ ਮਨੀ ਸਿੰਘ ਦੇ ਭਰਾ ਨੇ, ਵੀਹ ਦੋ ਸੋਲਾਂ ਸੌ ਛਿਆਨਵੇਂ ਨੂੰ ਗਲੇਰ ਦੀ ਜੰਗ 'ਚ ਸ਼ਹੀਦ ਹੁੰਦੇ ਨੇ।
ਭਾਈ ਕਲਿਆਣ ਸਿੰਘ ਜੀ ਭਾਈ ਮਨੀ ਸਿੰਘ ਦੇ ਭਤੀਜੇ ਨੇ, ਉਨੱਤੀ ਅਗਸਤ ਸਤਾਰਾਂ ਸੌ ਨੂੰ ਕਿਲ੍ਹਾ ਤਾਰਾਗੜ੍ਹ ਦੀ ਯੁੱਧ ਦੇ ਵਿੱਚ ਸ਼ਹੀਦ ਹੁੰਦੇ ਨੇ। ਇਹ ਭਾਈ ਦਿਆਲ ਦਾਸ ਜੀ ਦੇ ਪੁੱਤਰ ਸਨ। ਦਸਵੇਂ ਸ਼ਹੀਦ ਭਾਈ ਭਗਵਾਨ ਸਿੰਘ ਜੀ ਭਾਈ ਮਨੀ ਸਿੰਘ ਦੇ ਪੁੱਤਰ ਨੇ, ਤੀਹ ਅਗਸਤ ਸਤਾਰਾਂ ਸੌ ਨੂੰ ਕਿਲ੍ਹਾ ਫਤਿਹਗੜ੍ਹ ਸੋਰਠਾ ਅਨੰਦਪੁਰ ਸਾਹਿਬ ਦੀ ਜੰਗ 'ਚ ਸ਼ਹਾਦਤ ਪ੍ਰਾਪਤ ਕਰਦੇ ਨੇ। ਭਾਈ ਨੰਦ ਸਿੰਘ ਜੀ ਜੋ ਆਲਮ ਸਿੰਘ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਚਚੇਰੇ ਭਰਾ ਨੇ, ਤੀਹ ਅਗਸਤ ਸਤਾਰਾਂ ਸੌ ਨੂੰ ਉਹ ਵੀ ਕਿਲ੍ਹਾ ਫਤਿਹਗੜ੍ਹ ਸੋਰਠਾ ਦੀ ਜੰਗ 'ਚ ਸ਼ਹਾਦਤ ਪ੍ਰਾਪਤ ਕਰਦੇ ਨੇ। ਭਾਈ ਬਾਗ ਸਿੰਘ ਜੀ ਜੋ ਭਾਈ ਰਾਏ ਸਿੰਘ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਭਤੀਜੇ ਲੱਗਦੇ ਨੇ, ਉਹ ਵੀ ਇਕੱਤੀ ਅੱਠ ਸਤਾਰਾਂ ਸੌ ਨੂੰ ਕਿਲ੍ਹਾ ਆਰਾਮਗੜ੍ਹ ਦੀ ਅ- ਅਨੰਦਪੁਰ ਸਾਹਿਬ ਵਿਖੇ ਜੰਗ ਦੇ ਵਿੱਚ ਸ਼ਹਾਦਤ ਦਿੰਦੇ ਨੇ। ਭਾਈ ਆਲਮ ਸਿੰਘ ਜੀ ਜਿਹੜੀ ਭਾਈ ਭਾਈ ਦਰਿਆ ਦੇ ਪੁੱਤਰ ਨੇ ਤੇ ਮਨੀ ਸਿੰਘ ਜੀ ਦੇ ਚਾਚਾ ਜਾਂ ਤਾਇਆ ਲੱਗਦੇ ਨੇ, ਉਹ ਇੱਕ ਸਤੰਬਰ ਸਤਾਰਾਂ ਸੌ ਨੂੰ ਕਿਲ੍ਹਾ ਲੋਹਗੜ੍ਹ ਦੇ ਅਨੰਦਪੁਰ ਸਾਹਿਬ ਵਿਖੇ ਸ਼ਹਾਦਤ ਦਿੰਦੇ ਨੇ। ਭਾਈ ਸੁੱਖਾ ਸਿੰਘ ਜੀ ਜੋ ਭਾਈ ਰਾਏ ਸਿੰਘ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਭਤੀਜੇ ਲੱਗਦੇ ਨੇ, ਉਹ ਵੀ ਇੱਕ ਸਤੰਬਰ ਸਤਾਰਾਂ ਸੌ ਨੂੰ ਕਿਲ੍ਹਾ ਲੋਹਗੜ੍ਹ ਵਿਖੇ ਸ਼ਹੀਦੀ ਦਾ ਜਾਮ ਪੀਂਦੇ ਨੇ। ਭਾਈ ਮਥੁਰਾ ਸਿੰਘ ਜੀ ਜੋ ਭਾਈ ਦਿਆਲ ਦਾਸ ਜੀ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਭਤੀਜੇ ਨੇ, ਉਹ ਅੱਠ ਅਕਤੂਬਰ ਸਤਾਰਾਂ ਸੌ ਨੂੰ ਨਰਮੋਹਗੜ੍ਹ ਦੇ ਜੰਗ ਵਿੱਚ ਸ਼ਹਾਦਤ ਦਾ ਜਾਮ ਪੀਂਦੇ ਨੇ। ਭਾਈ ਗੋਕਲ ਸਿੰਘ ਜੋ ਭਾਈ ਦਰਿਆ ਦੇ ਪੁੱਤਰ ਨੇ ਤੇ ਭਾਈ ਮਨੀ ਸਿੰਘ ਜੀ ਦੇ ਚਾਚਾ ਲੱਗਦੇ ਨੇ, ਉਹ ਚੌਦਾਂ ਅਕਤੂਬਰ ਸਤਾਰਾਂ ਸੌ ਨੂੰ ਅਜਮੇਰ ਚੰਦ ਦੇ ਨਾਲ ਸਤਲੁਜ ਦੇ ਕੰਢੇ ਤੇ ਹੋਈ ਲੜਾਈ 'ਚ ਸ਼ਹਾਦਤ ਦਾ ਜਾਮ ਪੀਂਦੇ ਨੇ। ਭਾਈ ਜੀਵਨ ਸਿੰਘ ਜੀ ਜੋ ਭਾਈ ਪ੍ਰੇਮਾ ਜੀ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਚਾਚਾ ਲੱਗਦੇ ਨੇ, ਉਹ ਵੀ ਉਨੱਤੀ ਦਸ ਸਤਾਰਾਂ ਸੌ ਨੂੰ ਬਸੌਲੀ ਦੀ ਜੰਗ ਵਿੱਚ ਰੰਗੜਾਂ ਦੇ ਨਾਲ ਲੜਦਿਆਂ ਸ਼ਹੀਦ ਹੁੰਦੇ ਨੇ। ਇਸ ਤਰ੍ਹਾਂ ਇਹ ਬਾਰਾਂ ਸ਼ਹੀਦ ਅਨੰਦਪੁਰ ਸਾਹਿਬ ਦੀ ਜੰਗ ਵੱਖ-ਵੱਖ ਜੰਗਾਂ ਦੇ ਵਿੱਚ ਸ਼ਹਾਦਤ ਦਾ ਜਾਮ ਪੀਂਦੇ ਨੇ। ਇਹ ਵਾਕਿਆ ਜਾਂ ਇਹ ਸ਼ਹਾਦਤਾਂ ਗੁਰੂ ਸਾਹਿਬ ਜੀ ਦੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਪਹਿਲਾਂ ਦੇ ਸਮੇਂ 'ਚ ਹੋ ਜਾਂਦੀਆਂ ਨੇ। ਹੁਣ ਵਾਰੀ ਆਉਂਦੀ ਹੈ ਕਿਲ੍ਹਾ ਅਨੰਦਪੁਰ ਸਾਹਿਬ ਛੱਡਣ ਦੀ। ਉਹਨਾਂ ਦੇ ਨਾਲ ਭਾਈ ਮਨੀ ਸਿੰਘ ਦੇ ਪਰਿਵਾਰ ਦੇ ਕਿਹੜੇ-ਕਿਹੜੇ ਜੀ ਬਾਹਰ ਜਾਂਦੇ ਨੇ, ਕਿੱਥੇ-ਕਿੱਥੇ ਸ਼ਹਾਦਤਾਂ ਪ੍ਰਾਪਤ ਕਰਦੇ ਨੇ। ਉਹਨਾਂ ਵਿੱਚ ਭਾਈ ਉਦੇ ਸਿੰਘ ਭਾਈ ਮਨੀ ਸਿੰਘ ਦੇ ਪੁੱਤਰ ਨੇ, ਛੇ ਦਸੰਬਰ ਸਤਾਰਾਂ ਸੌ ਚਾਰ ਨੂੰ ਕਿਲ੍ਹਾ ਛੱਡਣ ਤੋਂ ਬਾਅਦ ਪਹਾੜੀਏ ਤੇ ਮੁਗਲਾਂ ਦੇ ਮੁੱਕਰਨ ਤੋਂ ਬਾਅਦ ਸ਼ਾਹੀ ਟਿੱਬੀ ਤੇ ਲੜਾਈ ਹੁੰਦੀ ਹੈ, ਪੰਜਾਹ ਬਾਕੀ ਸਿੰਘਾਂ ਨਾਲ ਸ਼ਹੀਦ ਹੁੰਦੇ ਨੇ। ਭਾਈ ਬਚਿੱਤਰ ਸਿੰਘ ਜੀ ਭਾਈ ਮਨੀ ਸਿੰਘ ਦੇ ਪੁੱਤਰ, ਉਹ ਵੀ ਅੱਠ ਦਸੰਬਰ ਸਤਾਰਾਂ ਸੌ ਚਾਰ ਨੂੰ ਮਲਕਪੁਰ ਰੰਗੜਾਂ ਦੀ ਲੜਾਈ ਵਿੱਚ ਫੱਟੜ ਹੋਣ ਤੋਂ ਬਾਅਦ ਰੋਪੜ ਦੇ ਨੇੜੇ ਨਿਹੰਗ ਖਾਂ ਕੋਟਲਾ ਦੀ ਹਵੇਲੀ 'ਚ ਸ਼ਹਾਦਤ ਦਾ ਜਾਮ ਪੀਂਦੇ ਨੇ। ਭਾਈ ਅਨਕ ਸਿੰਘ ਜੀ ਭਾਈ ਮਨੀ ਸਿੰਘ ਦੇ ਪੁੱਤਰ ਨੇ, ਚਮਕੌਰ ਦੀ ਯੁੱਧ 'ਚ ਸੱਤ ਦਸੰਬਰ ਸਤਾਰਾਂ ਸੌ ਚਾਰ ਨੂੰ ਸ਼ਹਾਦਤ ਦਾ ਜਾਮ ਪੀਂਦੇ ਨੇ। ਉਹਨਾਂ ਤੋਂ ਛੋਟੇ ਭਰਾ ਭਾਈ ਅਜਬ ਸਿੰਘ, ਜਿਹੜੇ ਭਾਈ ਮਨੀ ਸਿੰਘ ਦੇ ਪੁੱਤਰ ਨੇ, ਉਹ ਵੀ ਸੱਤ ਦਸੰਬਰ ਸਤਾਰਾਂ ਸੌ ਚਾਰ ਨੂੰ ਚਮਕੌਰ ਦੀ ਯੁੱਧ 'ਚ ਸ਼ਹੀਦ ਹੁੰਦੇ ਨੇ। ਭਾਈ ਅਜਾਇਬ ਸਿੰਘ ਵੀ ਭਾਈ ਮਨੀ ਸਿੰਘ ਦੇ ਪੁੱਤਰ ਨੇ, ਉਹ ਵੀ ਸੱਤ ਦਸੰਬਰ ਸਤਾਰਾਂ ਸੌ ਚਾਰ ਨੂੰ ਚਮਕੌਰ ਦੀ ਯੁੱਧ 'ਚ ਸ਼ਹੀਦ ਹੁੰਦੇ ਨੇ। ਭਾਈ ਦਾਨ ਸਿੰਘ ਜੀ ਭਾਈ ਮਨੀ ਸਿੰਘ ਦੇ ਭਰਾ ਨੇ, ਉਹ ਵੀ ਸੱਤ ਦਸੰਬਰ ਸਤਾਰਾਂ ਸੌ ਚਾਰ ਨੂੰ ਚਮਕੌਰ ਦੀ ਯੁੱਧ 'ਚ ਸ਼ਹੀਦ ਹੁੰਦੇ ਨੇ। ਭਾਈ ਸੰਤ ਸਿੰਘ ਬੰਗੇਸ਼ਰੀ ਭਾਈ ਮਨੀ ਸਿੰਘ ਦੇ ਚਚੇਰੇ ਭਰਾ ਨੇ, ਉਹ ਅੱਠ ਦਸੰਬਰ ਸਤਾਰਾਂ ਸੌ ਚਾਰ ਨੂੰ ਚਮਕੌਰ ਦੀ ਯੁੱਧ 'ਚ ਸ਼ਹਾਦਤ ਦਾ ਜਾਮ ਪੀਂਦੇ ਨੇ। ਇਹ ਭਾਈ ਨਠੀਆ ਜੀ ਦੇ ਪੁੱਤਰ ਸਨ। ਭਾਈ ਰਾਏ ਸਿੰਘ ਮੁਲਤਾਨੀ ਭਾਈ ਮਨੀ ਸਿੰਘ ਦੇ ਭਰਾ ਨੇ, ਇਹ ਵੀ ਅੱਠ ਪੰਜ ਸਤਾਰਾਂ ਸੌ ਪੰਜ ਨੂੰ ਖਦਰਾਣੇ ਦੀ ਢਾਬ ਵਿਖੇ ਮੁਕਤਸਰ ਵਿਖੇ ਸ਼ਹਾਦਤ ਦਾ ਜਾਮ ਪੀਂਦੇ ਆ। ਇਹਨਾਂ ਦੇ ਪੁੱਤਰ ਭਾਈ ਮਹਾ ਸਿੰਘ, ਜਿਹੜੇ ਭਾਈ ਮਨੀ ਸਿੰਘ ਦੇ ਭਤੀਜੇ ਲੱਗਦੇ ਆ, ਇਹ ਵੀ ਅੱਠ ਮਈ ਸਤਾਰਾਂ ਸੌ ਪੰਜ ਚੌਵੀ ਵਿਸਾਖ ਨੂੰ ਖਦਰਾਣੇ ਦੀ ਢਾਬ ਵਿਖੇ ਸ਼ਹਾਦਤ ਦਾ ਜਾਮ ਪੀਂਦੇ ਆ। ਇਹਨਾਂ ਦੇ ਛੋਟੇ ਭਾਈ ਭਾਈ ਸੀਤਲ ਸਿੰਘ, ਉਹ ਵੀ ਭਾਈ ਰਾਏ ਸਿੰਘ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਭਤੀਜੇ ਨੇ, ਉਹ ਵੀ ਅੱਠ ਮਈ ਸਤਾਰਾਂ ਸੌ ਪੰਜ ਨੂੰ ਚੌਵੀ ਵਿਸਾਖ ਨੂੰ ਖਦਰਾਣੇ ਦੀ ਢਾਬ 'ਚ ਦੀ ਲੜਾਈ ਵਿੱਚ ਸ਼ਹਾਦਤ ਦਾ ਜਾਮ ਪੀਂਦੇ ਆ। ਇਸ ਤਰ੍ਹਾਂ ਇਸ ਪਰਿਵਾਰ ਦੇ ਤਿੰਨ ਸਰੀਰ ਖਦਰਾਣੇ ਦੀ ਢਾਬ ਵਿਖੇ ਸ਼ਹਾਦਤ ਦਾ ਜਾਮ ਪੀਂਦੇ ਨੇ। ਭਾਈ ਮਾਨ ਸਿੰਘ ਜੀ ਨਿਸ਼ਾਨਚੀ, ਜੋ ਚਮਕੌਰ ਦੀ ਜੁੱਧ ਚੋਂ ਗੁਰੂ ਸਾਹਿਬ ਜੀ ਦੇ ਨਾਲ ਗਏ ਸਨ ਨਿਕਲ ਕੇ, ਉਹ ਦਮਦਮਾ ਸਾਹਿਬ ਤੋਂ ਅੱਗੇ ਜਦੋਂ ਚਿਤੌੜਗੜ੍ਹ ਸਾਈਡ ਨੂੰ ਗੁਰੂ ਸਾਹਿਬ ਜਾ ਰਹੇ ਆ, ਤਾਂ ਉਸ ਵੇਲੇ ਗੁਰੂ ਸਾਹਿਬ ਜੀ ਦਾ ਪਾਲਤੂ ਪੁੱਤਰ ਜੋਰਾਵਰ ਸਿੰਘ ਚ ਜੋਸ਼ 'ਚ ਆ ਕੇ ਚਿਤੌੜਗੜ੍ਹ ਕਿਲ੍ਹੇ 'ਤੇ ਹਮਲਾ ਕਰ ਦਿੰਦਾ ਹੈ। ਭਾਈ ਮਾਨ ਸਿੰਘ ਨਾਲ ਨੇ, ਉਸ ਯੁੱਧ 'ਚ ਭਾਈ ਮਾਨ ਸਿੰਘ ਜੀ ਸ਼ਹੀਦ ਹੋ ਜਾਂਦੇ ਨੇ। ਭਾਈ ਸੰਗਰਾਮ ਸਿੰਘ ਭਾਈ ਬਚਿੱਤਰ ਸਿੰਘ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਪੋਤਰੇ ਨੇ, ਉਹ ਬਾਰਾਂ ਪੰਜ ਸਤਾਰਾਂ ਸੌ ਦਸ ਨੂੰ ਚੱਪੜ ਚਿੜੀ ਦੇ ਮੈਦਾਨ 'ਚ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਵਜੋਂ ਲੜਦਿਆਂ ਸ਼ਹਾਦਤ ਦਾ ਜਾਮ ਪੀਂਦੇ ਨੇ। ਭਾਈ ਮਹਿਬੂਬ ਸਿੰਘ ਜਿਹੜੇ ਭਾਈ ਉਦੇ ਸਿੰਘ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਪੋਤਰੇ ਨੇ, ਉਹ ਵੀ ਬਾਰਾਂ ਪੰਜ ਸਤਾਰਾਂ ਸੌ ਦਸ ਨੂੰ ਚੱਪੜ ਚਿੜੀ ਦੇ ਮੈਦਾਨ 'ਚ ਸ਼ਹਾਦਤ ਦਾ ਜਾਮ ਪੀਂਦੇ ਨੇ। ਭਾਈ ਫਤਿਹ ਸਿੰਘ, ਜੋ ਭਾਈ ਉਦੇ ਸਿੰਘ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਪੋਤਰੇ ਨੇ, ਉਹ ਤੇਰਾਂ ਪੰਜ ਸਤਾਰਾਂ ਸੌ ਦਸ ਨੂੰ ਚੱਪੜ ਚਿੜੀ ਦੇ ਯੁੱਧ ਵਿੱਚ, ਸਰਹੰਦ ਦੇ ਯੁੱਧ ਵਿੱਚ ਸ਼ਹਾਦਤ ਦਾ ਜਾਮ ਪੀਂਦੇ ਨੇ। ਭਾਈ ਲਾਲ ਸਿੰਘ, ਜੋ ਭਾਈ ਨਠੀਆ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਚਚੇਰੇ ਭਰਾ ਨੇ, ਉਹ ਵੀਹ ਨਵੰਬਰ ਸਤਾਰਾਂ ਸੌ ਦਸ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਮੁਗਲਾਂ ਦੇ ਵਿਰੁੱਧ ਲੜਦਿਆਂ ਸ਼ਹਾਦਤ ਦਾ ਜਾਮ ਪੀਂਦੇ ਨੇ। ਭਾਈ ਸੁੱਖਾ ਸਿੰਘ ਮੰਗੇਸ਼ਰੀ, ਜੋ ਭਾਈ ਨਠੀਆ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਚਚੇਰੇ ਭਰਾ ਨੇ, ਉਹ ਵੀਹ ਨਵੰਬਰ ਸਤਾਰਾਂ ਸੌ ਸੋਲਾਂ ਨੂੰ ਸਰਹੰਦ ਦੀ ਲੜਾਈ 'ਚ ਸ਼ਹਾਦਤ ਦਾ ਜਾਮ ਪੀਂਦੇ ਨੇ। ਇਹਨਾਂ ਤੋਂ ਇਲਾਵਾ ਭਾਈ ਜੇਠਾ ਸਿੰਘ, ਜਿਹੜੇ ਭਾਈ ਮਨੀ ਸਿੰਘ ਦੇ ਭਰਾ ਨੇ, ਉਹ ਗਿਆਰਾਂ ਅਕਤੂਬਰ ਸਤਾਰਾਂ ਸੌ ਗਿਆਰਾਂ ਨੂੰ ਆਲੋਵਾਲ ਵਿਖੇ ਲਾਹੌਰ ਦੇ ਕੋਲ ਮੁਗਲਾਂ ਵੱਲੋਂ ਫੜ ਲਏ ਜਾਂਦੇ ਨੇ, ਗ੍ਰਿਫਤਾਰ ਕਰ ਲਏ ਜਾਂਦੇ ਨੇ ਤੇ ਉਹਨਾਂ ਨੂੰ ਜਿਉਂਦੇ ਜੀ ਜ਼ਮੀਨ 'ਚ ਗੱਡ ਕੇ ਸ਼ਹੀਦ ਕੀਤਾ ਜਾਂਦਾ ਹੈ। ਲੇਕਿਨ ਇਸ ਤੋਂ ਪਹਿਲਾਂ ਤਿੰਨ ਮਹੀਨੇ ਉਹਨਾਂ ਨੂੰ ਲਗਾਤਾਰ ਤਸੀਹੇ ਦਿੱਤੇ ਜਾਂਦੇ ਰਹਿੰਦੇ ਨੇ। ਭਾਈ ਰੂਪ ਸਿੰਘ ਜੀ, ਜੋ ਭਾਈ ਮਨੀ ਸਿੰਘ ਦੇ ਭਰਾ ਨੇ, ਉਹ ਵੀ ਭਾਈ ਜੇਠਾ ਸਿੰਘ ਦੇ ਨਾਲ ਗਿਆਰਾਂ ਅਕਤੂਬਰ ਸਤਾਰਾਂ ਸੌ ਗਿਆਰਾਂ ਨੂੰ ਆਲੋਵਾਲ ਵਿਖੇ ਸ਼ਹੀਦ ਕੀਤੇ ਜਾਂਦੇ ਤਸੀਹੇ ਦੇ ਕੇ। ਭਾਈ ਹਰੀ ਸਿੰਘ, ਜੋ ਭਾਈ ਮਨੀ ਸਿੰਘ ਦੇ ਭਤੀਜੇ ਨੇ, ਭਾਈ ਜੇਠਾ ਦੇ ਪੁੱਤਰ ਨੇ, ਉਹਨਾਂ ਨੂੰ ਵੀ ਭਾਈ ਜੇਠਾ ਜੀ ਦੇ ਨਾਲ ਹੀ ਗਿਆਰਾਂ ਅਕਤੂਬਰ ਸਤਾਰਾਂ ਸੌ ਗਿਆਰਾਂ ਨੂੰ ਆਲੋਵਾਲ ਵਿਖੇ ਸ਼ਹੀਦ ਕੀਤਾ ਜਾਂਦਾ ਹੈ। ਭਾਈ ਕੇਸ਼ਵ ਸਿੰਘ, ਜਿਹੜੇ ਭਾਈ ਚਿੱਤਰ ਸਿੰਘ ਜੀ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਪੋਤਰੇ ਨੇ, ਉਹਨਾਂ ਨੂੰ ਅਠਾਈ ਦਸੰਬਰ ਸਤਾਰਾਂ ਸੌ ਗਿਆਰਾਂ ਨੂੰ ਬਲਾਸਪੁਰ ਦੀ ਲੜਾਈ ਵਿੱਚ ਬਾਬਾ ਬੰਦਾ ਸਿੰਘ ਦੀ ਬਹਾ ਦੀਆਂ ਫੌਜਾਂ ਵਜੋਂ ਲੜਦਿਆਂ ਸ਼ਹਾਦਤ ਦਾ ਜਾਮ ਪੀਂਦੇ ਨੇ। ਭਾਈ ਬਾਗ ਸਿੰਘ, ਜੋ ਭਾਈ ਉਦੇ ਸਿੰਘ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਪੋਤਰੇ ਨੇ, ਉਹ ਵੀ ਅਠਾਈ ਬਾਰਾਂ ਸਤਾਰਾਂ ਸੌ ਗਿਆਰਾਂ ਨੂੰ ਬਲਾਸਪੁਰ ਦੀ ਲੜਾਈ ਦੇ ਵਿੱਚ ਸ਼ਹੀਦ ਹੋ ਜਾਂਦੇ ਨੇ। ਉਨਤਾਲੀਵੇਂ ਸ਼ਹੀਦ ਭਾਈ ਅਲਬੇਲ ਸਿੰਘ, ਜਿਹੜੇ ਭਾਈ ਉਦੇ ਸਿੰਘ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਪੋਤਰੇ ਨੇ, ਉਹ ਵੀ ਬਾਈ ਜੂਨ ਸਤਾਰਾਂ ਸੌ ਤੇਰਾਂ ਨੂੰ ਸਢੌਰਾ ਦੀ ਲੜਾਈ 'ਚ ਬਾਬਾ ਬੰਦਾ ਸਿੰਘ ਦੀ ਫੌਜ ਵੱਲੋਂ ਲੜਦਿਆਂ ਸ਼ਹਾਦਤ ਦਾ ਜਾਮ ਪੀਂਦੇ ਨੇ। ਭਾਈ ਮੋਹਰ ਸਿੰਘ, ਜਿਹੜੇ ਭਾਈ ਉਦੇ ਸਿੰਘ ਜੀ ਦੇ ਪੁੱਤਰ ਨੇ, ਬਾਬਾ ਭਾਈ ਮਨੀ ਸਿੰਘ ਦੇ ਪੋਤਰੇ ਨੇ, ਉਹ ਵੀ ਬਾਈ ਛੇ ਸਤਾਰਾਂ ਤੋਂ ਤੇਰਾਂ ਨੂੰ ਸਢੌਰੇ ਦੀ ਲੜਾਈ 'ਚ ਸ਼ਹੀਦ ਹੁੰਦੇ ਨੇ। ਭਾਈ ਸੈਣਾ ਸਿੰਘ, ਜਿਹੜੇ ਭਾਈ ਚਿੱਤਰ ਸਿੰਘ ਜੀ ਦੇ ਬੇਟੇ ਨੇ, ਭਾਈ ਮਨੀ ਸਿੰਘ ਦੇ ਪੋਤਰੇ ਨੇ, ਉਹ ਵੀ ਬਾਈ ਜੂਨ ਸਤਾਰਾਂ ਸੌ ਤੇਰਾਂ ਨੂੰ ਸਢੌਰਾ ਦੀ ਲੜਾਈ ਦੇ ਵਿੱਚ ਸ਼ਹਾਦਤ ਦਾ ਜਾਮ ਪੀਂਦੇ ਨੇ। ਇਸ ਤਰ੍ਹਾਂ ਇਸ ਪਰਿਵਾਰ ਦੇ ਬਾਰਾਂ ਜੀ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਜੰਗਾਂ ਯੁੱਧਾਂ ਦੇ ਵਿੱਚ ਲੜਦਿਆਂ ਸ਼ਹਾਦਤ ਦਾ ਜਾਮ ਪੀਂਦੇ ਨੇ। ਇਹਨਾਂ ਤੋਂ ਅੱਗੇ ਭਾਈ ਭਗਵੰਤ ਸਿੰਘ ਜੀ ਬੰਗੇਸ਼ਰੀ, ਜਿਹੜੇ ਭਾਈ ਨਠੀਆ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਚਚੇਰੇ ਭਰਾ ਨੇ, ਉਹ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਮਹਿਰੋਲੀ ਦਿੱਲੀ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਗ੍ਰਿਫਤਾਰ ਕਰਕੇ ਲਿਜਾਏ ਜਾਂਦੇ ਨੇ ਤੇ ਦਿੱਲੀ ਵਿਖੇ ਉਹਨਾਂ ਨੂੰ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਜਾਂਦਾ ਹੈ। ਭਾਈ ਬਾਜ ਸਿੰਘ ਮੰਗੇਸ਼ਰੀ, ਉਹ ਵੀ ਭਾਈ ਨਠੀਆ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਚਚੇਰੇ ਭਰਾ ਨੇ, ਉਹ ਵੀ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਦਿੱਲੀ ਦੇ ਮਹਿਰੋਲੀ ਵਿਖੇ ਤਸੀਹੇ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਸ਼ਹੀਦ ਕੀਤੇ ਜਾਂਦੇ ਨੇ। ਭਾਈ ਕੋਇਰ ਸਿੰਘ ਮੰਗੇਸ਼ਰੀ, ਉਹ ਵੀ ਭਾਈ ਨਠੀਆ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਚਚੇਰੇ ਭਰਾ ਨੇ, ਉਹਨਾਂ ਨੂੰ ਵੀ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਮਹਿਰੋਲੀ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਸ਼ਹੀਦ ਕੀਤਾ ਜਾਂਦਾ ਹੈ। ਪੰਤਾਲੀਵੇਂ ਸ਼ਹੀਦ ਭਾਈ ਸ਼ਾਮ ਸਿੰਘ ਬੰਗੇਸ਼ਰੀ, ਭਾਈ ਮਨੀ ਸਿੰਘ ਦੇ ਚਚੇਰੇ ਭਰਾ ਨੇ, ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਇਹਨਾਂ ਨੂੰ ਵੀ ਦਿੱਲੀ ਦੇ ਮਹਿਰੋਲੀ ਵਿਖੇ ਸ਼ਹੀਦ ਕੀਤਾ ਜਾਂਦਾ ਹੈ। ਇਹ ਵੀ ਭਾਈ ਨਠੀਆ ਦੇ ਪੁੱਤਰ ਸਨ। ਭਾਈ ਸ਼ੇਰ ਸਿੰਘ ਜੀ, ਜਿਹੜੇ ਭਾਈ ਬਾਜ ਸਿੰਘ ਦੇ ਸੁਪੁੱਤਰ ਸਨ, ਸ਼ਰੀਕੇ ਜੋ ਪੋਤਰੇ ਲੱਗਦੇ ਸੀ ਭਾਈ ਮਨੀ ਸਿੰਘ ਦੇ, ਇਹ ਵੀ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਮਹਿਰੋਲੀ ਵਿਖੇ ਸ਼ਹੀਦ ਕੀਤੇ ਜਾਂਦੇ ਨੇ। ਭਾਈ ਨਾਹਰ ਸਿੰਘ, ਜਿਹੜੇ ਭਾਈ ਬਾਜ ਸਿੰਘ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਪ- ਸ਼ਰੀਕੇ 'ਚੋਂ ਪੋਤਰੇ ਲੱਗਦੇ ਨੇ, ਉਹਨਾਂ ਨੂੰ ਵੀ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਮਹਿਰੋਲੀ ਵਿਖੇ ਸ਼ਹੀਦ ਕੀਤਾ ਜਾਂਦਾ ਹੈ। ਭਾਈ ਅਲਬੇਲ ਸਿੰਘ ਬੰਗੇਸ਼ਰੀ, ਜੋ ਭਾਈ ਬਾਜ ਸਿੰਘ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਪੋਤਰੇ ਨੇ, ਉਹਨਾਂ ਨੂੰ ਵੀ ਨੌਂ ਛੇ ਸਤਾਰਾਂ ਸੌ ਸੋਲਾਂ ਨੂੰ ਮਹਿਰੋਲੀ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਬਾਕੀ ਸਿੰਘਾਂ ਨਾਲ ਸ਼ਹੀਦ ਕੀਤਾ ਜਾਂਦਾ ਹੈ। ਭਾਈ ਰਾਮ ਸਿੰਘ ਜੀ, ਭਾਈ ਪਚਿੱਤ ਭਾਈ ਬਚਿੱਤਰ ਸਿੰਘ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਪੋਤਰੇ ਨੇ, ਇਹਨਾਂ ਨੂੰ ਵੀ ਨੌਂ ਛੇ ਸਤਾਰਾਂ ਸੌ ਸੋਲਾਂ ਨੂੰ ਮਹਿਰੋਲੀ ਵਿਖੇ ਤਸੀਹੇ ਦੇ ਕੇ ਸ਼ਹੀਦ ਕੀਤਾ ਜਾਂਦਾ ਹੈ। ਇਸ ਤਰ੍ਹਾਂ ਇਸ ਪਰਿਵਾਰ ਦੇ ਅੱਠ ਜੀ ਮਹਿਰੋਲੀ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਤਸੀਹੇ ਝੱਲਦਿਆਂ ਮੁਗਲ ਹਕੂਮਤ ਵੱਲੋਂ ਸ਼ਹੀਦ ਕੀਤੇ ਜਾਂਦੇ ਨੇ। ਪੰਜਾਹਵੇਂ ਸ਼ਹੀਦ ਨੇ ਇਸ ਪਰਿਵਾਰ ਦੇ ਭਾਈ ਮਨੀ ਸਿੰਘ ਜੀ ਖੁਦ, ਜੋ ਮਾਈ ਦਾਸ ਦੇ ਪੁੱਤਰ ਨੇ। ਚੌਵੀ ਜੂਨ ਸਤਾਰਾਂ ਸੌ ਚੌਂਤੀ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰਕੇ ਇਹਨਾਂ ਨੂੰ ਲਾਹੌਰ ਲਿਆਇਆ ਜਾਂਦਾ ਹੈ ਤੇ ਚੌਵੀ ਛੇ ਸਤਾਰਾਂ ਸੌ ਚੌਂਤੀ ਨੂੰ ਨਖਾਸ ਚੌਂਕ 'ਚ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਜਾਂਦਾ ਹੈ। ਉਸ ਤੋਂ ਪਹਿਲਾਂ ਇਹਨਾਂ ਨੂੰ ਇਸਲਾਮ ਕਬੂਲ ਕਰਨ ਲਈ ਦਬਾਅ ਪਾਇਆ ਜਾਂਦਾ ਹੈ, ਤਸੀਹੇ ਦਿੱਤੇ ਜਾਂਦੇ ਨੇ, ਤਸ਼ੱਦਦ ਕੀਤੇ ਜਾਂਦੇ ਨੇ, ਪਰ ਉਹਨਾਂ ਨੇ ਆਪਣਾ ਸਿੱਖੀ ਸਿਦਕ ਨਹੀਂ ਡੋਲਣ ਦਿੱਤਾ। ਉਹਨਾਂ ਦੇ ਚਚੇਰੇ ਭਰਾ ਭਾਈ ਗੁਲਜ਼ਾਰ ਸਿੰਘ, ਪੁੱਤਰ ਭਾਈ ਆਲਮ ਸਿੰਘ, ਉਹਨਾਂ ਨੂੰ ਵੀ ਭਾਈ ਮਨੀ ਸਿੰਘ ਦੇ ਨਾਲ ਹੀ ਚੌਵੀ ਛੇ ਸਤਾਰਾਂ ਸੌ ਚੌਂਤੀ ਨੂੰ ਨਖਾਸ ਚੌਂਕ 'ਚ ਸ਼ਹੀਦ ਕੀਤਾ ਜਾਂਦਾ ਹੈ। ਉਹਨਾਂ ਨੂੰ ਦਰਖਤ ਨਾਲ ਟੰਗ ਕੇ ਪਹਿਲਾਂ ਉਹਨਾਂ ਦੀ ਪੁੱਠੀ ਖੱਲ ਲਾਹੀ ਜਾਂਦੀ ਹੈ। ਲਾਹ ਕੇ ਤਸੱਲੀ ਨਹੀਂ ਹੁੰਦੀ ਮੁਗਲਾਂ ਦੇ ਜ਼ੁਲਮਾਂ ਦੀ, ਉਹਨਾਂ ਨੂੰ ਟੋਟੇ-ਟੋਟੇ ਕਰਕੇ ਸ਼ਹੀਦ ਕੀਤਾ ਜਾਂਦਾ ਹੈ। ਭਾਈ ਰਣ ਸਿੰਘ ਬੰਗੇਸ਼ਰੀ, ਜਿਹੜੇ ਭਾਈ ਨਠੀਆ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਚਚੇਰੇ ਭਰਾ ਨੇ, ਉਹਨਾਂ ਨੂੰ ਵੀ ਭਾਈ ਮਨੀ ਸਿੰਘ ਦੇ ਨਾਲ ਚੌਵੀ ਜੂਨ ਸਤਾਰਾਂ ਸੌ ਚੌਂਤੀ ਨੂੰ ਨਖਾਸ ਚੌਂਕ ਲਾਹੌਰ 'ਚ ਸ਼ਹੀਦ ਕੀਤਾ ਜਾਂਦਾ ਹੈ। ਭਾਈ ਸੰਗਤ ਸਿੰਘ ਮਗੇਸ਼ਰੀ, ਜੋ ਭਾਈ ਨਠੀਆ ਦੇ ਪੁੱਤਰ ਨੇ, ਭਾਈ ਮਨੀ ਸਿੰਘ ਦੇ ਚਚੇਰੇ ਭਰਾ ਨੇ, ਉਹਨਾਂ ਨੂੰ ਵੀ ਚੌਵੀ ਜੂਨ ਸਤਾਰਾਂ ਸੌ ਚੌਂਤੀ ਨੂੰ ਲਾਹੌਰ ਦੇ ਨਖਾਸ ਚੌਂਕ 'ਚ ਸ਼ਹੀਦ ਕੀਤਾ ਜਾਂਦਾ ਹੈ। ਭਾਈ ਜਗਤ ਸਿੰਘ, ਜੋ ਭਾਈ ਮਨੀ ਸਿੰਘ ਦੇ ਛੋਟੇ ਭਰਾ ਨੇ, ਭਾਈ ਮਾਈ ਦਾਸ ਦੇ ਪੁੱਤਰ ਨੇ, ਉਹਨਾਂ ਨੂੰ ਵੀ ਚੌਵੀ ਜੂਨ ਸਤਾਰਾਂ ਸੌ ਚੌਂਤੀ ਨੂੰ ਨਖਾਸ ਚੌਂਕ ਲਾਹੌਰ 'ਚ ਸ਼ਹੀਦ ਕੀਤਾ ਜਾਂਦਾ ਹੈ। ਭਾਈ ਚਿੱਤਰ ਸਿੰਘ, ਜੋ ਭਾਈ ਮਨੀ ਸਿੰਘ ਦੇ ਪੁੱਤਰ ਨੇ, ਉਹਨਾਂ ਨੂੰ ਵੀ ਚੌਵੀ ਜੂਨ ਸਤਾਰਾਂ ਸੌ ਚੌਂਤੀ ਨੂੰ ਨਖਾਸ ਚੌਂਕ 'ਚ ਸ਼ਹੀਦ ਕੀਤਾ ਜਾਂਦਾ ਹੈ। ਭਾਈ ਗੁਰਬਖਸ਼ ਸਿੰਘ, ਭਾਈ ਮਨੀ ਸਿੰਘ ਦੇ ਪੁੱਤਰ ਨੇ, ਉਹਨਾਂ ਨੂੰ ਵੀ ਚੌਵੀ ਜੂਨ ਸਤਾਰਾਂ ਸੌ ਚੌਂਤੀ ਨੂੰ ਨਖਾਸ ਚੌਂਕ 'ਚ ਸ਼ਹੀਦ ਕੀਤਾ ਜਾਂਦਾ ਹੈ। ਭਾਈ ਮਨੀ ਸਿੰਘ ਦੀ ਧਰਮ ਪਤਨੀ ਬੀਬੀ ਬਸੰਤ ਕੌਰ, ਉਹਨਾਂ ਨੂੰ ਵੀ ਚੌਵੀ ਛੇ ਸਤਾਰਾਂ ਸੌ ਚੌਂਤੀ ਨੂੰ ਨਖਾਸ ਚੌਂਕ ਵਿਖੇ ਸ਼ਹੀਦ ਕੀਤਾ ਜਾਂਦਾ ਹੈ। ਭਾਈ ਦੇਸਾ ਸਿੰਘ, ਜੋ ਭਾਈ ਮਨੀ ਸਿੰਘ ਦੇ ਪੁੱਤਰ ਵੀ ਹੋ ਸਕਦੇ ਆ, ਤੇ ਇੱਕ ਹੋਰ ਭਾਈ ਦੇਸਾ ਸਿੰਘ ਜੋ ਭਾਈ ਮਨੀ ਸਿੰਘ ਦੇ ਭਰਾ ਰੂਪ ਸਿੰਘ ਦੇ ਬੇਟੇ ਨੇ, ਉਹਨਾਂ ਦੋਵਾਂ ਦੇ ਵਿੱਚੋਂ ਇੱਕ ਦੀ ਖੋਜ ਕਰਨੀ ਬਣਦੀ ਹੈ। ਇਹਨਾਂ ਨੇ ਵੀ ਚੌਵੀ ਛੇ ਸਤਾਰਾਂ ਸੌ ਚੌਂਤੀ ਨੂੰ ਨਖਾਸ ਚੌਂਕ ਵਿਖੇ ਸ਼ਹੀਦੀ ਦਿੱਤੀ। ਇਸ ਤਰ੍ਹਾਂ ਗਿਆਰਾਂ ਜੀ ਇਸ ਪਰਿਵਾਰ ਦੇ ਨਖਾਸ ਚੌਂਕ ਲਾਹੌਰ ਦੇ ਵਿੱਚ ਸ਼ਹੀਦ ਹੋਣ ਦਾ ਵੇਰਵਾ ਮਿਲਦਾ ਹੈ। ਇਸ ਤੋਂ ਅਗਲੇ ਸ਼ਹੀਦ ਭਾਈ ਹਾਠੂ ਸਿੰਘ, ਜੋ ਭਾਈ ਮਨੀ ਸਿੰਘ ਦੇ ਪੋਤਰੇ ਨੇ, ਉਹ ਸਤਾਈ ਤਿੰਨ ਸਤਾਰਾਂ ਸੌ ਅਠਵੰਜਾ ਨੂੰ ਅਬਦਾਲੀ ਦੇ ਚੌਥੇ ਹਮਲੇ ਸਮੇਂ ਬਾਬਾ ਦੀਪ ਸਿੰਘ ਜੀ ਦੀ ਫੌਜ ਦੇ ਵਿੱਚ ਜਹਾਨ ਖਾਨਾ ਹੋਏ ਯੁੱਧ ਦੇ ਵਿੱਚ ਸ਼ਹੀਦ ਹੋਏ ਦੱਸੇ ਜਾਂਦੇ ਨੇ। ਇਸ ਪਰਿਵਾਰ ਦੇ ਸੱਠਵੇਂ ਸ਼ਹੀਦ ਭਾਈ ਭੂਪਤ ਸਿੰਘ, ਭਾਈ ਜੇਠਾ ਜੀ ਦੇ ਪੁੱਤਰ, ਭਾਈ ਮਨੀ ਸਿੰਘ ਦੇ ਭਤੀਜੇ, ਚੌਵੀ ਜੂਨ ਸਤਾਰਾਂ ਸੌ ਚੌਂਤੀ ਨੂੰ ਲਾਹੌਰ ਦੇ ਨਖਾਸ ਚੌਂਕ 'ਚ ਸ਼ਹੀਦ ਕੀਤੇ ਜਾਂਦੇ ਨੇ। ਗਰਮ ਸਰੀਏ ਨਾਲ ਪਹਿਲਾਂ ਉਹਨਾਂ ਦੀਆਂ ਅੱਖਾਂ ਦਾਗੀਆਂ ਜਾਂਦੀਆਂ ਨੇ। ਜੋ ਜ਼ਾਲਮਾਂ ਦਾ ਫਿਰ ਵੀ ਮਨ ਨਹੀਂ ਭਰਦਾ, ਫਿਰ ਉਹਨਾਂ ਨੂੰ ਚਰਖੜੀਆਂ ਤੇ ਚਾੜ੍ਹ ਕੇ ਸ਼ਹੀਦ ਕੀਤਾ ਜਾਂਦਾ ਹੈ। ਆਪ ਜੀ ਨੂੰ ਦੱਸਣਯੋਗ ਹੈ ਕਿ ਇਹ ਸੱਠ ਜੀਆਂ ਦੇ ਵੇਰਵੇ ਅਸੀਂ ਇਕੱਤਰ ਕੀਤੇ ਨੇ, ਜਿਹੜੇ ਭਰੋਸੇਯੋਗ ਸੂਤਰਾਂ ਤੋਂ ਲਏ ਗਏ ਨੇ, ਵੱਖ-ਵੱਖ ਭੱਟ ਵਹੀਆਂ ਤੋਂ, ਕਿਤਾਬਾਂ ਤੋਂ, ਖਰੜਿਆਂ ਤੋਂ। ਲੇਕਿਨ ਇਸ ਦਾ ਮਤਲਬ ਇਹ ਨਹੀਂ ਹੈ ਕਿ ਭਾਈ ਮਨੀ ਸਿੰਘ ਦੇ ਪਰਿਵਾਰ ਦੇ ਕੇਵਲ ਸੱਠ ਹੀ ਜੀ ਸ਼ਹੀਦ ਹੋਏ ਨੇ, ਕਿਉਂਕਿ ਜਦੋਂ ਭਾਈ ਮਨੀ ਸਿੰਘ ਜੀ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਉਸ ਸਮੇਂ ਭਾਈ ਮਨੀ ਸਿੰਘ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਹੋਰ ਜੀਅ ਵੀ ਸਨ, ਔਰਤਾਂ ਵੀ ਸਨ, ਬੱਚੇ ਵੀ ਸਨ। ਇਹਨਾਂ ਤੋਂ ਇਲਾਵਾ ਭਾਈ ਮਨੀ ਸਿੰਘ ਜੀ ਸਨ ਦੇ ਨਾਲ ਭਾਈ ਮੋਹਕਮ ਸਿੰਘ ਜੀ, ਭਾਈ ਔਲੀਆ ਸਿੰਘ ਜੀ, ਭਾਈ ਕੀਰਤ ਸਿੰਘ ਜੀ, ਭਾਈ ਕਾਹਨ ਸਿੰਘ ਜੀ, ਉਹ ਵੀ ਗ੍ਰਿਫਤਾਰ ਕਰਕੇ ਲਿਜਾਏ ਜਾਂਦੇ ਨੇ, ਜਿਨ੍ਹਾਂ ਨੂੰ ਵੀ ਨਖਾਸ ਚੌਂਕ ਵਿਖੇ ਸ਼ਹੀਦ ਕੀਤਾ ਜਾਂਦਾ ਹੈ। ਜੇ ਇਹ ਇਹਨਾਂ ਦੀ ਖੋਜ ਕੀਤੀ ਜਾਵੇ, ਹੋਰ ਇਤਿਹਾਸ ਨੂੰ ਅੱਗੇ ਲੈ ਕੇ ਚੱਲੀਏ, ਖਰੜੇ ਵਾਚੇ ਜਾਣ, ਤਾਂ ਪਤਾ ਲੱਗੇਗਾ ਕਿ ਭਾਈ ਮਨੀ ਸਿੰਘ ਦੇ ਪਰਿਵਾਰ ਦੇ ਬਹੁਤ ਸਾਰੇ ਹੋਰ ਸ਼ਹੀਦ ਨਖਾਸ ਚੌਂਕ ਦੇ ਵਿੱਚ ਵੀ ਸ਼ਹੀਦ ਕੀਤੇ ਗਏ ਆ, ਬਾਬਾ ਬੰਦਾ ਸਿੰਘ ਬਹਾਦਰ ਦੇ ਯੁੱਧਾਂ ਦੇ ਵਿੱਚ ਵੀ ਸ਼ਹੀਦ ਹੋਏ ਨੇ, ਅਨੰਦਪੁਰ ਸਾਹਿਬ ਦੀਆਂ ਲੜਾਈਆਂ ਦੇ ਵਿੱਚ ਵੀ ਸ਼ਹੀਦ ਹੋਏ ਨੇ, ਜਾਂ ਬਾਕੀ ਦੇ ਯੁੱਧਾਂ ਦੇ ਵਿੱਚ ਵੀ ਸ਼ਹੀਦ ਹੋਏ ਨੇ। ਸੋ ਇਹ ਸਾਰੇ ਅੰਸ਼ ਦੇ ਵਿੱਚੋਂ ਇਹ ਸਾਰੀ ਗੱਲਬਾਤ ਦਾ ਸਾਰਾਂਸ਼ ਜੋ ਨਿਕਲਦਾ ਹੈ ਕਿ ਚਾਰ ਜੀ ਭਾਈ ਮਨੀ ਸਿੰਘ ਦੇ ਪਰਿਵਾਰ ਦੇ ਛੇਵੇਂ ਪਾਤਸ਼ਾਹ ਦੀਆਂ ਯੁੱਧਾਂ 'ਚ ਸ਼ਹੀਦ ਹੋਏ ਨੇ, ਇੱਕ ਜੀ ਨੌਵੇਂ ਪਾਤਸ਼ਾਹ ਜੀ ਨਾਲ ਦਿੱਲੀ ਵਿਖੇ ਸ਼ਹੀਦ ਹੋਇਆ ਹੈ, ਬਾਰਾਂ ਜੀ ਅਨੰਦਪੁਰ ਸਾਹਿਬ ਤੇ ਇਹਦੇ ਇਰਦ ਗਿਰਦ ਹੋਈਆਂ ਯੁੱਧਾਂ ਦੇ ਵਿੱਚ ਸ਼ਹੀਦ ਹੋਏ ਨੇ, ਸੱਤ ਜੀ ਛੇ ਦਸੰਬਰ ਸਤਾਰਾਂ ਸੌ ਚਾਰ ਤੋਂ ਲੈ ਕੇ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਚਮਕੌਰ ਦੇ ਯੁੱਧ ਤੱਕ ਸਰਸਾ ਨਦੀ ਦੇ ਕੰਢੇ ਸ਼ਾਹੀ ਟਿੱਬੀ ਤੇ ਮਲਕਪੁਰ ਰੰਗਣਾ ਵਿਖੇ ਸ਼ਹੀਦ ਹੋਏ ਨੇ। ਇਸੇ ਪਰਿਵਾਰ ਦੇ ਤਿੰਨ ਜੀ ਖਿਦਰਾਣੇ ਦੀ ਢਾਬ ਵਿਖੇ ਮੁਕਤਸਰ ਵਿਖੇ ਸ਼ਹੀਦ ਹੋਏ ਨੇ ਵਜੀਦ ਖਾਂ ਦੀਆਂ ਫੌਜਾਂ ਨਾਲ ਲੜਦਿਆਂ। ਇਸ ਪਰਿਵਾਰ ਦੇ ਬਾਰਾਂ ਜੀ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦੇ ਵਿੱਚ ਲੜਦਿਆਂ ਮੁਗਲਾਂ ਵਿਰੁੱਧ ਜੂਝਦਿਆਂ ਸ਼ਹੀਦ ਹੋਏ ਨੇ। ਇਸ ਪਰਿਵਾਰ ਦੇ ਅੱਠ ਜੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਮਹਿਰੋਲੀ ਵਿਖੇ ਮੁਗਲਾਂ ਵੱਲੋਂ ਸ਼ਹੀਦ ਕੀਤੇ ਗਏ ਨੇ। ਇਸ ਪਰਿਵਾਰ ਦੇ ਗਿਆਰਾਂ ਜੀ ਭਾਈ ਮਨੀ ਸਿੰਘ ਦੇ ਨਾਲ ਨਖਾਸ ਚੌਂਕ ਦੇ ਵਿੱਚ ਵੱਖ-ਵੱਖ ਤਸੀਹੇ ਦੇ ਕੇ ਅਸਹਿ ਤੇ ਕਹਿ ਤਸ਼ੱਦਦ ਕਰਦਿਆਂ ਬੰਦ-ਬੰਦ ਕੱਟ ਕੇ, ਅੱਖਾਂ ਦਾਗ ਕੇ, ਚਰਖੜੀਆਂ ਤੇ ਚਾੜ੍ਹ ਕੇ, ਪੁੱਠੀਆਂ ਖੱਲਾਂ ਉਤਾਰ ਕੇ, ਜਿਉਂਦੇ ਜੀ ਜ਼ਮੀਨ 'ਚ ਗੱਡ ਕੇ ਟੋਟੇ-ਟੋਟੇ ਕਰਕੇ ਸ਼ਹੀਦ ਕੀਤੇ ਗਏ ਨੇ। ਸੋ ਭਾਈ ਰਾਓ ਮੂਲਾ ਦੀ ਅੰਸ਼ ਬੰਸ਼ ਦੇ ਸੱਠ ਮਹਾਨ ਸ਼ਹੀਦ, ਸ਼ਹੀਦ ਭਾਈ ਮਨੀ ਸਿੰਘ ਦੇ ਕੁਲ ਦੇ ਸ਼ਹੀਦ ਕਹਿ ਕੇ ਸ਼ਰਧਾ ਪੂਰਵਕ ਵਿਖਿਆਨ ਕਰਨ ਦਾ ਨਿਮਾਣਾ ਯਤਨ ਕੀਤਾ ਹੈ, ਜੋ ਕੌਮ ਤੇ ਦਰਸ਼ਕਾਂ ਨੂੰ ਸਾਰੇ ਵੇਰਵੇ ਇੱਕੋ ਵੀਡੀਓ ਦੇ ਵਿੱਚ ਉਪਲਬਧ ਹੋ ਸਕਣ, ਇਹਨਾਂ ਮਹਾਨ ਸ਼ਹਾਦਤਾਂ ਦੀ ਜਾਣਕਾਰੀ ਮਿਲ ਸਕੇ। ਇੰਨੀ ਵੱਡੀ ਜਾਣਕਾਰੀ ਇਕੱਤਰ ਕਰਕੇ ਆਪ ਜੀ ਨਾਲ ਸਾਂਝੇ ਕਰਦੇ ਹਾਂ। ਬੋਲਾਂ ਦੇ ਵਿੱਚ, ਤਰੀਕਾਂ 'ਚ ਜਾਂ ਕਿਸੇ ਹੋਰ ਕਿਸਮ ਦੀਆਂ ਭੁੱਲਾਂ ਹੋ ਸਕਦੀਆਂ ਹਨ, ਆਪ ਜੀ ਤੋਂ ਖਿਮਾ ਦੇ ਜਾਚਕ ਹਾਂ। ਕੋਸ਼ਿਸ਼ ਕੀਤੀ ਹੈ ਕਿ ਵੱਖ-ਵੱਖ ਸਰੋਤਾਂ ਤੋਂ ਭੱਟ ਵਹੀਆਂ ਤੋਂ, ਕਿਤਾਬਾਂ ਤੋਂ, ਖਰੜਿਆਂ ਤੋਂ ਜਾਣਕਾਰੀ ਇਕੱਤਰ ਕਰਕੇ ਇੱਕ ਵੀਡੀਓ ਦੇ ਵਿੱਚ ਹੀ ਸਾਂਝੀ ਕੀਤੀ ਜਾਵੇ। ਬੇਸ਼ੱਕ ਇਹ ਵੀਡੀਓ ਕੁਝ ਲੰਬੀ ਹੋ ਗਈ ਹੋਵੇਗੀ, ਪਰ ਮੈਂ ਆਸ ਕਰਦਾ ਹਾਂ ਕਿ ਤੁਹਾਨੂੰ ਇਹ ਇਤਿਹਾਸਕ ਜਾਣਕਾਰੀ ਇੱਕ ਵੀਡੀਓ ਦੇ ਵਿੱਚ ਹੀ ਆਉਣ ਕਰਕੇ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤੇ ਇਸ ਨੂੰ ਲਾਈਕ ਕਰਿਓ, ਇਸ ਤੇ ਕਮੈਂਟ ਕਰਿਓ, ਇਸ ਨੂੰ ਸ਼ੇਅਰ ਕਰਿਓ, ਆਪਣੇ ਇਸ ਚੈਨਲ ਸਿਰੜ ਨਿਸ਼ਾਨੇ ਨੂੰ ਸਬਸਕ੍ਰਾਈਬ ਕਰਿਓ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।